ਸ਼ੰਭੂ ਬਾਰਡਰ ਇਹ ਜੰਦਾ ਮਿਲਿਆ ਸਾਨੂੰ ਟੁੱਟਿਆ ਤੇ ਸਾਹਮਣੇ ਕਮਰਾ ਬਾਈ ਜੀ ਲੱਕੜ ਦਾ ਬਣਾਇਆ ਹੋਇਆ ਕਿਸਾਨਾਂ ਵੱਲੋਂ, ਬੜੀ ਰੀਝ ਦੇ ਨਾਲ ਕਿਸਾਨਾਂ ਨੇ ਬਣਾਇਆ ਹੋਣਾ। ਲਾਸਟ ਦੇ ਵਿੱਚ ਜਾ ਕੇ ਨਾ ਬਾਰਡਰ ਦੇ ਥੋੜਾ ਪਿੱਛੇ ਇਹ ਕਮਰਾ ਸੜਕ ਦੇ ਕਿਨਾਰੇ ਤੇ ਜੋ ਦਰਖਤ ਹੁੰਦੇ ਨੇ ਉੱਥੇ। ਤੇ ਬਾਈ ਜੀ ਕਮਰਾ ਇੰਨਾ ਸੋਹਣਾ, ਵਿੱਚ ਆਰਾਮ ਕਰ ਰਹੇ ਹੋਣੇ, ਪਰ ਪ੍ਰਸ਼ਾਸਨ ਆਇਆ, ਖਾਲੀ ਕਰਾ ਗਿਆ ਰਾਤ ਨੂੰ। ਆ ਜਿਹੜਾ ਸਮਾਨ ਸਾਰਾ ਤੋੜਿਆ ਪਿਆ, ਲੋ ਕਮਰੇ ਲੋਹੇ ਦੇ, ਲੱਕੜ ਦੇ, ਬੜੀਆਂ ਸੋਹਣੀਆਂ ਝੋਪੜੀਆਂ ਬਣਾਈਆਂ ਹੋਈਆਂ ਸਨ, ਸਭ ਤੋੜ ਗਏ। ਕਹਿੰਦੇ ਕਿ ਸ਼ੰਭੂ ਬਾਰਡਰ ਖਾਲੀ ਕਰੋ, ਹੁਣੇ ਖਾਲੀ ਕਰੋ। ਰਾਤ ਨੂੰ ਉਹਨਾਂ ਨੂੰ ਬਾਹਰ ਕੱਢਤਾ, ਲੈ ਕੇ ਵੀ ਚਲੇ ਗਏ। ਤੇ ਬਾਈ ਜੀ ਸ਼ੇਅਰ ਕਰ ਦਿਓ ਇਸ ਵੀਡੀਓ ਨੂੰ ਤਾਂ ਕਿ ਸਭ ਤੱਕ ਸਰਕਾਰ ਦੀ ਇਸ ਹਰਕਤ ਬਾਰੇ ਪਤਾ ਚੱਲ ਸਕੇ।
ਜੇ ਸਵੇਰੇ ਉੱਠਣ ਸਾਰ ਬੰਦਾ ਦਵਾਈ ਖਾ ਲੇ, ਉਹਨੂੰ ਨਸ਼ੇ ਦੀ ਲੋੜ ਹੈ ਉਸ ਦਿਨ?
ਉਹਨੂੰ ਨਸ਼ੇ ਦੀ ਵੀ ਲੋੜ ਨਹੀਂ ਤੇ ਤੋੜ ਬਿਲਕੁਲ ਨਹੀਂ ਲੱਗਣੀ।
ਅੱਛਾ ਜੀ।
ਤੇ ਕੋਈ ਵੀ ਨਸ਼ਾ ਹੋਵੇ, ਫੀਮ, ਭੁੱਕੀ, ਸਮੈਕ, ਚਿੱਟਾ, ਡੋਡੇ, ਜੀਭ ਥੱਲੇ ਰੱਖਣ ਵਾਲੀਆਂ ਗੋਲੀਆਂ।
ਹਾਂਜੀ ਹਾਂਜੀ।
ਭਾਈ 22 ਦਿਨਾਂ ਦਾ ਕੋਰਸ ਆ, 22 ਦਿਨ ਦੇ ਵਿੱਚ ਤੁਹਾਡਾ ਛਡਾ ਦਾਂਗੇ ਜੀ ਅਸੀਂ ਗਰੰਟੀ ਦੇ ਨਾਲ।
ਇਹ ਕੀ ਚੀਜ਼ ਪਾਈ ਹੋਈ ਹੈ ਜਿਹੜੀ ਕਿ ਕੋਈ ਤੋੜ ਨਹੀਂ ਲੱਗਣ ਦਿੰਦੀ, ਕੋਈ ਤਕਲੀਫ ਨਹੀਂ ਹੋਣ ਦਿੰਦੀ?
ਇਹਦੇ ਵਿੱਚ ਕੋਈ ਨਸ਼ਾ ਨਹੀਂ ਹੈਗਾ, ਕੋਈ ਕੈਮੀਕਲ ਨਹੀਂ ਹੈਗਾ, ਪਿਓਰ ਆਯੁਰਵੈਦਿਕ ਆ।
ਜੀ। ਠੀਕ ਹੈ ਜੀ।
ਤੇ ਜਿਹੜੀ ਮਰਜ਼ੀ ਲੈਬੋਰਟਰੀ ਦਾ ਟੈਸਟ ਕਰਾ ਲਓ, ਕੋਈ ਸਟੀਰਾਇਡ ਵਗੈਰਾ ਕੋਈ ਕੁਝ ਵੀ ਨਹੀਂ ਹੋਊਗਾ।
ਕਿੰਨੇ ਦਿਨ ਚ ਨਸ਼ਾ ਬੰਦ ਕਰਦੇ ਹੋ ਬਈ?
ਬਾਈ ਜੀ 22 ਦਿਨਾਂ ਦਾ ਕੋਰਸ ਹੈ ਜੀ ਆਪਣਾ, ਔਰ ਪਹਿਲੇ ਦਿਨ ਤੋਂ ਤੋੜ ਖਤਮ ਹੈ ਜੀ।
ਅਫੀਮ ਦੀ, ਚਿੱਟੇ ਦੀ, ਭੁੱਕੀ ਦੀ ਜਿਹੜੀ ਤੋੜ ਆ, ਉਹ ਇੰਨੀ ਮਾੜੀ ਹੁੰਦੀ ਆ ਵੀ ਬੰਦਾ ਝੱਲ ਨਹੀਂ ਸਕਦਾ।
ਜਿਹੜੇ ਬੰਦੇ ਨੂੰ ਕੈਪਸੂਲ ਖਾਂਦੇ, ਗੋਲੀਆਂ ਖਾਂਦੇ ਉਹ?
ਬਾਈ ਜੀ ਜਿਹੜਾ ਮਰਜ਼ੀ ਆ ਜੀ।
ਤੇ ਮੰਨ ਲਓ ਕਿਸੇ